ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਦੇਵ ਲੱਗੇ ਨਿਰੰਕਾਰ ਜਪਣ। ਪਹਿਲੀ ਕਿਸ਼ਤ ਵਿੱਚ ਇੱਥੇ ਸਮਾਪਤੀ ਹੋਈ ਸੀਗੀ ਅਤੇ ਆਪਣੇ ਨਗਰ ਦੇ ਲੋਕਾਂ ਨੂੰ ਲੱਗੇ ਜਪਾਉਣ। ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਦੀ ਐਸੀ ਕਿਰਪਾ ਹੋਈ। ਨੌ ਮਹੀਨੇ ਗੁਰੂ ਨਾਨਕ ਜੀ ਉੱਥੇ ਰਹੇ, ਫਿਰ ਉੱਥੋਂ ਵਿਦਾ ਲਿੱਤੀ। ਹੁਣ ਅੱਗੇ ਕਿੱਧਰ ਚੱਲ ਰਹੇ ਨੇ, ਆਓ ਸਰਵਣ ਕਰੀਏ। ਉੱਥੋਂ ਗੁਰੂ ਨਾਨਕ ਜੀ ਪਸਰਨਾਮਾ ਸ਼ਹਿਰ ਨੂੰ ਚਲੇ। ਪਸਰਨਾਮਾ ਸ਼ਹਿਰ ਦਾ ਨਾਂ ਹੈ। ਚਾਲੇ ਪਾ ਤੇ ਜਾਂਦਿਆਂ ਜਾਂਦਿਆਂ ਨੂੰ ਤਿੰਨ ਮਹੀਨੇ ਲੱਗ ਗਏ। ਉੱਥੋਂ ਦਾ ਰਾਜਾ ਤੀਖਨ ਸੈਨ ਬਨ ਮਾਣੂਆਂ ਦਾ ਰਾਜਾ ਸੀ। ਜਿਹੜੇ ਮਾ ਬਨ ਮਾਨਸ ਲੋਕ ਹੁੰਦੇ ਨਾ, ਬਨਾਂ ਦੇ ਵਿੱਚ ਜੰਗਲਾਂ 'ਚ ਰਹਿਣ ਵਾਲੇ, ਉਹਨਾਂ ਦਾ ਰਾਜਾ ਸੀਗਾ ਅਤੇ ਆਪ ਵੀ ਬਨ ਮਾਣੂ। ਤਾਂ ਉਸ ਸ਼ਹਿਰ ਵਿੱਚ ਨਾਨਕ ਜੀ ਗਏ ਅਤੇ ਬਨ ਮਾਣੂਆਂ ਦੀ ਨਜ਼ਰ ਪਈ ਉਹਨਾਂ ਦੇ ਉੱਤੇ। ਤਾਂ ਬਾਲੇ ਆਖਿਆ, ਗੁਰੂ ਜੀ, ਇਹ ਬਨ ਮਾਣੂ ਤੋਂ ਡਰ ਆਉਂਦਾ ਹੈ, ਡਰ ਲੱਗਦਾ ਹੈ। ਮਰਦਾਨਾ, ਉਹਨਾਂ ਤੋਂ ਡਰਿਆ। ਤਾਂ ਗੁਰੂ ਜੀ ਨੇ ਆਖਿਆ, ਕਿਉਂ ਬਾਲਾ? ਮੈਂ ਆਖਿਆ ਸੀ ਆਖਿਆ ਸੁਖ ਗੁਰੂ ਜੀ। ਤਾਂ ਫੇਰ ਗੁਰੂ ਜੀ ਮਰਦਾਨੇ ਨੂੰ ਆਖਿਆ ਅਤੇ ਪੁੱਛਿਓ, ਕਿਉਂ ਮਰਦਾਨਾ, ਭਾਈ ਮਰਦਾਨਾ, ਕਿਆ ਆਖਦਾ ਹੈ ਹੁਣ ਦੱਸ। ਤਾਂ ਮਰਦਾਨੇ ਆਖਿਆ, ਬ੍ਰਾਹਮਣ ਕਹਿੰਦੇ ਬਨਮਾਣੂ ਇਹੋ ਹਨ? ਤਾਂ ਨਾਨਕ ਜੀ ਕਿਹਾ, ਇਹੋ ਬਨਮਾਣੂ ਹਨ। ਤਾਂ ਮਰਦਾਨੇ ਕਿਹਾ, ਗੁਰੂ ਜੀ ਹੋਰ ਤਾਂ ਸਭੇ ਨੱਸ ਗਏ, ਪਰ ਜੀ ਇੱਕ ਖੜਾ ਖੜਾ ਰਹਿਆ। ਤਿਸ ਨੂੰ ਮੈਂ ਪੁੱਛਿਆ, ਭਾਈ ਤੂੰ ਕੌਣ ਹੈ? ਤਾਂ ਉਸ ਬਨਮਾਣੂ ਨੇ ਅੱਗੋਂ ਚੀਖ ਮਾਰੀ, ਜਿਉਂ ਜੰਗਲ ਦੇ ਪਸ਼ੂਆਂ ਚੀਕ ਮਾਰਦੇ ਹਨ ਨਾ, ਜਿੱਦਾਂ ਪਸ਼ੂਆਂ ਦੇ ਪਸ਼ੂਆਂ ਦੇ ਝੁੰਡ ਵੀ ਚੀਕ ਮਾਰਦੇ ਆ ਤਾਂ ਇਕੱਠੇ ਹੋ ਜਾਂਦੇ ਆ, ਇਸੇ ਤਰੀਕੇ ਉਹਨਾਂ ਦੀ ਭਾਸ਼ਾ ਵੀ ਇਸ ਤਰ੍ਹਾਂ ਦੀ ਕੋਈ ਚੀਕ ਮਾਰਨ ਦੀ ਕਿਸ ਤਰ੍ਹਾਂ ਸਮਝ ਆ ਜਾਂਦੀ ਉਹਨਾਂ ਦੇ ਲੋਕ ਉਹਨਾਂ ਦੇ ਲੋਕਾਂ ਨੂੰ ਸਮਝ ਆ ਜਾਂਦੀ ਵੀ ਕੀ ਕਹਿ ਰਿਹਾ। ਤਾਂ ਮੈਂ ਆਖਿਆ, ਗੁਰੂ ਜੀ ਇਹ ਤਾਂ ਚੀਖਾਂ ਮਾਰਦੇ ਹਨ, ਇਹ ਤਾਂ ਬੋਲਦੇ ਨਹੀਂ। ਤਾਂ ਗੁਰੂ ਜੀ ਆਖਿਆ, ਭਾਈ ਬਾਲਾ, ਇਹਨਾਂ ਦੀ ਬੋਲੀ ਇਹੋ ਹੈ। ਗੁਰੂ ਜੀ ਉਹ ਜਿਹੜਾ ਚੀਖ ਮਾਰ ਕੇ ਨੱਸ ਗਿਆ ਸੀ, ਉਹ ਜੰਗਲ ਦੇ ਮੇਵੇ ਲੈ ਆਇਆ, ਜੰਗਲ ਦੇ ਵਿੱਚੋਂ ਨਾ ਮੇਵੇ ਤੋੜ ਕੇ ਲੈ ਆਇਆ। ਮਰਦਾਨੇ ਨੂੰ ਭੁੱਖ ਲੱਗੀ ਸੀ ਨਾ, ਗੁਰੂ ਦੀ ਸੇਵਾ ਕਰਨੀ ਸੀ। ਅੱਗੇ ਰੱਖ ਕੇ ਆਪ ਹਟ ਗਿਆ ਖਲੋਤਾ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ ਚਾਏ ਲੈ। ਤਾਂ ਮੈਂ ਆਖਿਆ, ਗੁਰੂ ਜੀ ਤੁਸੀਂ ਤਾਂ ਜਿਹਾ ਕਿਹਾ ਪ੍ਰਸਾਦ ਮੂੰਹ ਨਹੀਂ ਪਾਉਂਦੇ। ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ, ਇਹ ਪ੍ਰਸਾਦ ਪਵਿੱਤਰ ਹੈ, ਇਹ ਬਨਮਾਣੂ ਹਨ, ਕੰਦ ਮੂਲ ਦਾ ਆਹਾਰ ਕਰਦੇ ਹਨ ਅਤੇ ਜੀ ਜੰਤ ਜੀ ਜੰਤ ਪਾਸੋਂ ਡਰਦੇ ਹਨ। ਉੱਥੇ ਜੰਗਲ ਵਿੱਚ ਇੱਕ ਮਹੀਨਾ ਰਹੇ ਗੁਰੂ ਸਾਹਿਬ। ਇਸ ਤਰ੍ਹਾਂ ਸੇਵਾ ਬਨਮਾਣੂਆਂ ਕਰਦੇ ਰਹੇ। ਰੋਜ਼ ਫਲ ਫਰੂਟ ਤੋੜ ਕੇ ਲਿਆਉਣਾ, ਗੁਰੂ ਜੀ ਅੱਗੇ ਰੱਖਣਾ, ਛਕਾਣਾ, ਇੱਦਾਂ ਕਰਦੇ ਰਹੇ। ਫਿਰ ਗੁਰੂ ਜੀ ਉੱਥੋਂ ਚੱਲ ਚਾਲੇ ਪਾਏ।
ਚਾਲੇ ਪਾਏ ਤੇ ਅੱਗੇ ਸਮੁੰਦਰ ਲਹਿਰਾਂ ਦਿੰਦਾ, ਵੱਡੀਆਂ ਵੱਡੀਆਂ ਲਹਿਰਾਂ ਉੱਠ ਰਹੀਆਂ ਸਮੁੰਦਰ ਵਿੱਚ। ਤਾਂ ਮਰਦਾਨੇ ਆਖਿਆ, ਗੁਰੂ ਜੀ ਅੱਗੇ ਤਾਂ ਸਮੁੰਦਰ ਲਹਿਰਾਂ ਦਿੰਦਾ ਹੈ, ਜਹਾਜ਼ ਕੋਈ ਨਹੀਂ, ਤੂੰ ਕਿੱਧਰ ਜਾਵੇਂਗਾ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ ਬੋਲ ਨਹੀਂ, ਚੁੱਪ ਕਰ ਜਾ। ਤਾਂ ਮੈਂ ਆਖਿਆ, ਅਬੇ ਮਰਦਾਨਾ ਤੂੰ ਗਲ ਵਿੱਚ ਪੱਲਾ ਘੱਤ ਖੜੋਤਾ, ਆਹੋ ਖੜੋਤਾ ਰਹਿ ਤੂੰ, ਵਤ ਤੈਨੂੰ ਕਿਆ ਹੋਇਆ? ਮਰਦਾਨੇ ਕਿਹਾ, ਜਜਮਾਨ ਅੱਗੇ ਤਾਂ ਰਾਹ ਕੋਈ ਨਹੀਂ। ਤਾਂ ਮੈਂ ਕਿਹਾ, ਮਰਦਾਨਾ ਦੇਖ ਤਮਾਸ਼ੇ ਕਰਤਾਰ ਦੇ ਅਤੇ ਚੁੱਪ ਕਰਕੇ ਚੱਲਿਆ ਜਾ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ ਜਿਸ ਸਿੱਖ ਦੇ ਮੂੰਹ ਵਿੱਚ ਇਹ ਸ਼ਲੋਕ ਹੋਵੇਗਾ, ਕਿਹੜਾ, ਆਓ ਸਰਵਣ ਕਰੀਏ। ਕਹਿੰਦੇ ਜਿਹਦੇ ਮੁਖਾਰਬਿੰਦ ਵਿੱਚ ਆਹ ਸ਼ਲੋਕ ਹੋਏਗਾ, ਹੁਣ ਆਪਾਂ ਜਿਹੜਾ ਪੜ੍ਹਨ ਜਾ ਰਹੇ ਹਾਂ, ਆਓ ਸਰਵਣ ਕਰ ਲਈਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਅਤੇ ਪੜ੍ਹਦਾ ਜਾਵੇਗਾ, ਜਿਤਨੀ ਸੁਣੇਗੀ ਤਿਤਨੀ ਪਾਰ ਲੰਘੇਗਾ ਲੰਘੇਗੀ। ਮਰਦਾਨਾ ਤੁਸੀਂ ਮੇਰੇ ਪਿੱਛੇ ਚੱਲੇ ਰਹੋ ਆਹੋ। ਤਾਂ ਅੱਗੇ ਗੁਰੂ ਜੀ ਤੇ ਪਿੱਛੇ ਮੈਂ ਤੇ ਮਰਦਾਨਾ ਜਿਉਂ ਧਰਤੀ ਤੇ ਚੱਲੇ ਆਉਂਦੇ ਤਿਵੇਂ ਸਮੁੰਦਰ ਤੇ ਚਲੇ ਜਾਈਏ। ਤਾਂ ਮਰਦਾਨਾ ਗੁਰੂ ਜੀ ਨੂੰ ਆਖਣ ਲੱਗਾ, ਜੀ ਤੂੰ ਤੇ ਖੁਦਾਏ ਵਿੱਚ ਭੇਦ ਨਹੀਂ। ਕਹਿੰਦੇ ਕੋਈ ਭੇਦ ਨਹੀਂ ਹੈ ਤੁਹਾਡੇ ਵਿੱਚ ਤੇ ਖੁਦਾ ਵਿੱਚ, ਪਰਮਾਤਮਾ ਵਿੱਚ, ਤੁਸੀਂ ਤੇ ਇੱਕੋ ਹੀ ਹੋ। ਗੁਰੂ ਨਾਨਕ ਜੀ ਕਿਹਾ, ਚੁੱਪ ਮਰਦਾਨਾ ਚੁੱਪ ਕਰ। ਤਾਂ ਮਰਦਾਨੇ ਆਖਿਆ, ਜੀ ਹੁਣ ਡਰ ਸਾਨੂੰ ਕਿਸ ਦਾ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਅੱਗੇ ਵੱਡੀ ਬਲਾਏ ਆਉਂਦੀ ਹੈ, ਤਾਂ ਮਰਦਾਨੇ ਕਿਹਾ, ਬਿਤ ਅੱਗੇ ਕਿਉਂ ਜਾਂਦਾ ਹੈ? ਕਹਿੰਦੇ ਫਿਰ ਤੁਸੀਂ ਕਿਉਂ ਅੱਗੇ ਜਾ ਰਹੇ ਹੋ, ਜਦ ਅੱਗੇ ਬਲਾ ਹੈ ਫਿਰ ਅੱਗੇ ਜਾ ਕਿਉਂ ਜਾ ਰਹੇ ਹੋ? ਤਾਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਮਰਦਾਨਾ ਜੇ ਮੁੜ ਕੇ ਜੇ ਮੁੜ ਗਏ ਤਾਂ ਵੀ ਛੱਡਦੀ ਨਹੀਂ, ਸਾਨੂੰ ਛੱਡਣਾ ਨਹੀਂ ਹੈ ਜੇ ਅਸੀਂ ਮੁੜ ਕੇ ਵੀ ਚਲੇ ਗਏ। ਉਸਦੇ ਅੱਗੇ ਹੀ ਕਿਉਂ ਨਾ ਕਰੀਏ? ਕਹਿੰਦੇ ਕਿਉਂ ਨਾ ਉਹਦੇ ਅੱਗੇ ਹੀ ਚੱਲੀਏ, ਤੇ ਪਿੱਛੇ ਜਾਂਦਿਆਂ ਨੂੰ ਵੀ ਨਹੀਂ ਉਹਨੇ ਛੱਡਣਾ ਸਾਨੂੰ, ਤੇ ਉਹਦੇ ਅੱਗੇ ਹੀ ਉਹਦੇ ਅੱਗੇ ਅੱਗੇ ਸਾਹਮਣੇ ਚੱਲਦੇ ਹਾਂ। ਪੰਜ ਰਾਤੀ ਤੇ ਪੰਜ ਦਿਨ ਸਮੁੰਦਰ ਵਿੱਚ ਚੱਲੇ ਚੱਲੇ ਗਏ ਤਾਂ ਅੱਗੇ ਕਲ ਅਵੰਦੀ ਕਲ ਕਲ ਅਵੰਦੀ ਹੈ, ਡੈਣ ਜਿਹਨੂੰ ਕਹਿ ਲਓ, ਚੁੜੇਲ ਕਹਿ ਲਓ, ਜੋ ਵੀ ਜੋ ਵੀ ਕਹਿਣਾ ਚਾਹੁੰਦੇ। ਵੱਡੇ ਦੰਦ ਵਿਕਰਾਲ ਰੂਪ ਕਰਕੇ ਆਈ। ਤਾਂ ਗੁਰੂ ਜੀ ਨੂੰ ਇੱਕ ਡੰਡਾ ਗੱਜ ਸਵਾ ਗੱਜ ਦਾ ਨਜ਼ਰ ਪਿਆ। ਤਾਂ ਗੁਰੂ ਨਾਨਕ ਆਖਿਆ, ਮਰਦਾਨਾ ਉਹ ਡੰਡਾ ਲੈ ਆਓ। ਤਾਂ ਮਰਦਾਨੇ ਡੰਡਾ ਲਿਜਾ ਕੇ ਗੁਰੂ ਜੀ ਦੇ ਹੱਥ ਦਿੱਤਾ। ਤਾਂ ਗੁਰੂ ਨਾਨਕ ਜੀ ਡੰਡਾ ਆਪਣੇ ਹੱਥ ਵਿੱਚ ਲਿੱਤਾ। ਤਾਂ ਕਲ ਵੱਡੇ ਦੰਦ ਅਤੇ ਵਿਕਰਾਲ ਰੂਪ ਕਰਕੇ ਆਈ। ਤਾਂ ਗੁਰੂ ਨਾਨਕ ਜੀ ਦੇ ਸਾਹਮਣੇ ਜੋ ਡਿਉਢੀ ਜੋ ਡਿਉਢੀ ਜਿਉਂ ਨਜ਼ਦੀਕ ਆਈ, ਜਿੱਦਾਂ ਹੀ ਉਹ ਨੇੜੇ ਆਈ ਨਾ ਪਿਆਰੀ ਸਾਧ ਸੰਗਤ, ਤਾਂ ਗੁਰੂ ਨਾਨਕ ਜੀ ਕਲ ਦੇ ਮੂੰਹ ਡੰਡਾ ਦਿੱਤਾ, ਮੂੰਹ ਵਿੱਚ ਡੰਡਾ ਦਿੱਤਾ, ਕੂਕਦੀ ਨੱਠੀ। ਤਾਂ ਪਿੱਛੇ ਨਾਰਦ ਗੁਸਾਈ ਆਇਆ, ਤਾਂ ਗੁਰੂ ਨਾਨਕ ਨੂੰ ਆ ਮਿਲਿਆ। ਤਾਂ ਗੁਰੂ ਨਾਨਕ ਆਖਿਆ, ਬਾਲਾ ਤੂੰ ਕੱਲ ਨਾਲ ਖਬਰਦਾਰ ਕੱਲ ਨਾਲ ਖਬਰਦਾਰ ਹੋ ਅਤੇ ਅਸੀਂ ਗੁਸਾਈ ਨਾਰਦ ਨਾਲ ਖੇਲੀਏ। ਤਾਂ ਗੁਸਾਈ ਨਾਰਦ ਕਿਹਾ, ਜੀ ਤੁਸੀਂ ਕੱਲ ਤਾਈਂ ਕੀ ਆਖਦੇ ਹੋ? ਕੱਲ ਤਾਂ ਹੁਕਮ ਨਿਰੰਕਾਰ ਦੇ ਨਾਲ ਕਾਰ ਕਰਦੀ ਫਿਰਦੀ ਹੈ।
ਤਾਂ ਗੁਰੂ ਨਾਨਕ ਕਿਹਾ, ਗੁਸਾਈ ਨਾਰਦ, ਸੰਸਾਰ ਉੱਪਰ ਇਸ ਦੀ ਕਾਰ ਹੈ ਕਿ ਅਸਾਂ ਉੱਪਰ ਵੀ ਹੈ? ਤਾਂ ਗੁਸਾਈ ਨਾਰਦ ਕਹਿਆ, ਜੀ ਸੰਸਾਰ ਉੱਪਰ ਹੈ। ਤਾਂ ਗੁਰੂ ਨਾਨਕ ਕਿਹਾ, ਗੁਸਾਈ ਜੀ, ਇਹ ਅਸਾਂ ਪਾਸ ਕਿਉਂ ਆਈ? ਤਾਂ ਨਾਰਦ ਨੇ ਕਿਹਾ, ਜੀ ਉਸ ਪਾਸੋਂ ਸੱਦ ਕੇ ਪੁੱਛੀਏ। ਤਾਂ ਗੁਰੂ ਨਾਨਕ ਕਿਹਾ, ਜੀ ਤੁਸੀਂ ਹੀ ਪੁੱਛੋ। ਤਾਂ ਨਾਰਦ ਗੁਸਾਈ ਕੱਲ ਕਾਲ ਨੂੰ ਸੱਦਿਆ। ਕਾਲ ਦਾ ਇੱਥੇ ਕੱਲ ਦਾ ਮਤਲਬ ਕਾਲ, ਕਾਲ ਨੂੰ ਸੱਦ ਲਿਆ। ਕਾਲ ਨੇ, ਕਾਲ ਹੀ ਆਇਆ ਸੀ ਬਲਾ ਬਣ ਕੇ ਮੂਹਰੇ। ਕਲ ਨੂੰ ਸੱਦਿਆ ਤਾਂ ਕਲ ਅੱਗੇ ਆਈ ਖੜੀ। ਤਾਂ ਨਾਰਦ ਗੁਸਾਈ ਕਿਹਾ, ਕਲ ਮਾਤਾ, ਤੈਨੂੰ ਸਾਧਾਂ ਤੇ ਆਵਣ ਦਾ ਹੁਕਮ ਨਹੀਂ, ਤੂੰ ਇੱਥੇ ਕਿਉਂ ਆਇਓ? ਤਾਂ ਕਲ ਮਾਤਾ ਆਖਿਆ, ਜੀ ਇੱਕੋ ਤਾਂ ਆਪ ਛੁੱਟੇ, ਇੱਕੇ ਤਾਂ ਲੋਕਾਂ ਨੂੰ ਛੁਡਾਏ। ਤਾਂ ਗੁਰੂ ਨਾਨਕ ਆਖਿਆ, ਜੋ ਤੁਸਾਡਾ ਹੋਵੇਗਾ ਸੋ ਸਭੋ ਹੀ ਛੁੱਟੇਗਾ। ਕਹਿੰਦੇ ਜਿਹੜਾ ਸਾਡਾ ਹੋਏਗਾ ਉਹਦੇ ਤੇ ਤੇਰਾ ਕੋਈ ਅਸਰ ਨਹੀਂ ਹੋਊਗਾ, ਉਹਨੂੰ ਤੂੰ ਕੁਝ ਵੀ ਨਹੀਂ ਕਰ ਸਕੂਗੀ। ਕਿਹੜਾ? ਜਿਹੜਾ ਅੱਗੇ ਅਸੀਂ ਸ਼ਬਦ ਉਚਾਰ ਕੇ ਆਏ ਹਾਂ, ਜਪਜੀ ਸਾਹਿਬ ਵਿੱਚ ਦਰਜ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਜਿਹੜਾ ਇਹ ਉਹ ਸਾਡਾ ਹੈ, ਜਿਹੜਾ ਇਹ ਸ਼ਬਦ ਨੂੰ ਪੜ੍ਹੂਗਾ ਉਹ ਸਾਡਾ ਹੈ, ਉਹਦੇ ਨਾਲ ਤੂੰ ਕੁਝ ਨਹੀਂ ਕਰ ਸਕਦੀ। ਤੈਨੂੰ ਸਾਧਾਂ ਦੇ ਆਵਣ ਦਾ ਹੁਕਮ ਨਹੀਂ, ਤੈਨੂੰ ਸਾਡੇ ਨਾਮ ਜਪਣ ਵਾਲਿਆਂ ਕੋਲ ਆਉਣ ਦਾ ਤੈਨੂੰ ਹੁਕਮ ਨਹੀਂ ਹੈ। ਤਾਂ ਕਲ ਮਾਤਾ ਆਖਿਆ, ਜੋ ਸਾਡਾ ਹੋਵੇਗਾ ਸੋ ਸਭੋ ਹੀ ਛੁੱਟੇਗਾ। ਕਹਿੰਦੇ ਮਹਾਰਾਜ ਕਹਿੰਦੇ ਜਿਹੜਾ ਸਾਡਾ ਹੋਊਗਾ ਉਹਨੂੰ ਤੂੰ ਹੱਥ ਨਹੀਂ ਲਾ ਸਕਦੀ, ਉਹਦੇ ਤੂੰ ਉਹਨੂੰ ਛੇੜ ਵੀ ਨਹੀਂ ਸਕਦੀ, ਉਹ ਛੁੱਟੇਗਾ ਹੀ ਛੁੱਟੇਗਾ, ਉਹ ਤੇਰੇ ਵੱਸ 'ਚ ਨਹੀਂ ਆਉਣ ਦਾ ਆਏਗਾ, ਨਾ ਤੂੰ ਉਹਦੇ ਨੇੜੇ ਜਾਏਂਗੀ, ਤੇਰੇ ਦੰਦ ਭੰਨੇਗਾ। ਉਹ ਕਹਿੰਦੀ ਤੇਰੇ ਦੰਦ ਭੰਨੇ, ਜਿੱਦਾਂ ਮਹਾਰਾਜ ਨੇ ਉਹਦੇ ਮੂੰਹ 'ਚ ਸੋਟਾ ਮਾਰੇ, ਸੋਟੀ ਮਾਰੀ ਨਾ ਤੇ ਭੱਜ ਗਈ। ਇਸੇ ਤਰੀਕੇ ਕਹਿੰਦੇ ਸਾਡੇ ਗੁਰਮੁਖ ਪਿਆਰੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਤੇਰੇ ਦੰਦ ਭੰਨਣਗੇ ਤੇ ਤੇਰੇ ਵਾਲ ਪੁੱਟੇਗਾ। ਤਾਂ ਕੱਲ ਬੋਲੀ, ਕੱਲ ਮਾਤਾ ਬੋਲੀ, ਜੀ ਮੈਂ ਹੁਕਮ ਨਾਲ ਫਿਰਦੀ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਤੂੰ ਕਿਸ ਦੇ ਹੁਕਮ ਨਾਲ ਫਿਰਦੀ ਹੈ? ਤਾਂ ਕੱਲ ਆਖਿਆ, ਜੀ ਮੈਂ ਨਿਰੰਕਾਰ ਦੇ ਹੁਕਮ ਨਾਲ ਫਿਰਦੀ ਹਾਂ।
ਤਾਂ ਗੁਰੂ ਨਾਨਕ ਜੀ ਕਿਹਾ, ਅਸੀਂ ਕਿਸ ਦੇ ਹਾਂ? ਤਾਂ ਕੱਲ ਮਾਤਾ ਕਿਹਾ, ਜੀ ਤੁਸੀਂ ਵੀ ਨਿਰੰਕਾਰ ਦੇ ਹੋ। ਤਾਂ ਗੁਰੂ ਨਾਨਕ ਜੀ ਕਿਹਾ, ਤੈਨੂੰ ਇੱਥੇ ਆਵਣ ਯੋਗ ਨਹੀਂ, ਹੋਰ ਸੰਸਾਰ ਤੈਨੂੰ ਥੋੜਾ ਪਿਆ ਹੈ, ਤੂੰ ਉੱਥੇ ਜਾ, ਸਾਡੇ ਗੁਰਸਿੱਖਾਂ ਨਾਲ ਤੇਰਾ ਕੋਈ ਲੈਣਾ ਦੇਣਾ ਨਹੀਂ। ਹੋਰ ਬਹੁਤ ਸੰਸਾਰ ਹੈ ਜਿਹੜੇ ਨਾਮ ਬੰਦਗੀ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਹੋਰ ਵਹਿਮਾਂ ਭਰਮਾਂ 'ਚ ਪਏ ਆ, ਤੂੰ ਉਹਨਾਂ ਨੂੰ ਉਹਨਾਂ ਕੋਲ ਜਾ, ਸਾਡੇ ਸਿੱਖਾਂ ਨਾਲ ਤੇਰਾ ਕੋਈ ਕੰਮ ਨਹੀਂ। ਜਿਹੜੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਜਪਜੀ ਸਾਹਿਬ ਪੜ੍ਹਨ ਵਾਲੇ, ਨਿਤਨੇਮੀ ਸਿੱਖਾਂ ਦੇ ਨਾਲ ਤੇਰਾ ਕੋਈ ਵੀ ਲੈਣ ਦੇਣ ਨਹੀਂ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਜੋ ਸਾਡਾ ਉਪਦੇਸ਼ ਕਮਾਏਗਾ ਉਸ ਤੇ ਤੇਰਾ ਜ਼ੋਰ ਚੱਲੇਗਾ ਨਹੀਂ। ਜਿਨ੍ਹਾਂ ਨੂੰ ਅਸੀਂ ਨਾਮਦਾਨ ਬਖਸ਼ਿਸ਼ ਕਰਾਂਗੇ ਉੱਥੇ ਤੇਰਾ ਨਹੀਂ ਜ਼ੋਰ ਨਹੀਂ ਚੱਲੂਗਾ। ਭਾਵੇਂ ਕਿਹਾ ਜ਼ੋਰ ਕਰੇਂਗੀ, ਅਸਾਂ ਕਰਤਾਰ ਤੋਂ ਅੱਗੇ ਹੀ ਬਖਸ਼ਾਏ ਹਨ। ਤਾਂ ਨਾਰਦ ਗੁਸਾਈ ਕਿਹਾ, ਸੁਣ ਕਲ ਮਾਤਾ, ਇਹ ਡਾਢਾ ਹੈ, ਇਹ ਨਾਨਕ ਨਿਰੰਕਾਰੀ ਹੈ, ਤੈਨੂੰ ਇੱਥੇ ਅਦਬ ਹੀ ਬਣਦਾ ਹੈ। ਤਾਂ ਕੱਲ ਉੱਥੋਂ ਹਟ ਖੜੀ ਹੋਈ, ਚਲੀ ਗਈ, ਦੌੜ ਗਈ। ਇੱਥੇ ਆਪਾਂ ਥੋੜੀ ਵਿਚਾਰ ਕਰਦੇ ਚੱਲੀਏ। ਜਿਸ ਧਰਤੀ ਅਸੀਂ ਰਹਿ ਰਹੇ, ਕਲਯੁੱਗ ਵਿੱਚ ਰਹਿ ਰਹੇ ਹਾਂ। ਹੁਣ ਸਾਨੂੰ ਮਹਾਰਾਜ ਅੱਗੇ ਚਰਨ ਪੋਲ ਦਿੰਦੇ ਸੀ, ਦਸਵੇਂ ਜਾਮੇ ਜਾ ਕੇ ਉਹਨਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ। ਤੇ ਹੁਣ ਕੀ ਹੈ, ਹੁਣ ਜਿਹੜਾ ਪ੍ਰਾਣੀ ਹੈ, ਜੋ ਗੁਰਸਿੱਖ ਹੈ, ਅੰਮ੍ਰਿਤ ਛਕਦਾ ਹੈ, ਨਿਤਨੇਮੀ ਬਣਦਾ ਹੈ, ਸੱਚਾ ਸੁੱਚਾ ਗੁਰਸਿੱਖ ਬਣਦਾ ਗੁਰੂ ਨਾਨਕ ਦਾ, ਦਸਵੇਂ ਪਿਤਾ ਦਾ, ਉਹਦੇ ਲਾਗੇ ਕੋਈ ਚੀਜ਼ ਵੀ ਨਹੀਂ ਆ ਸਕਦੀ। ਪਿਆਰੀ ਸਾਧ ਸੰਗਤ, ਕਹਿੰਦੇ ਨਾ ਮਹਾਰਾਜ ਦੀ ਬਾਣੀ, ਸੁਣ ਕੇ ਜਮ ਕੈ ਦੂਤ ਨਾਈ ਤੇਰੇ ਛੱਡ ਜਾ। ਉਹਦਾ ਨਾਂ ਸੁਣ ਕੇ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦਾ ਹਾਥੀ ਸਿਰ ਜਿਉ ਅੰਕਸ ਹੈ, ਹਾਥੀ ਦੇ ਸਿਰ ਤੇ ਬੈਠਾ ਨਾ ਅੰਕਸ ਲੈ ਕੇ, ਸੂਆ ਮਾਰਦਾ ਮੋੜਦਾ, ਨਹੀਂ ਤਾਂ ਹਾਥੀ ਮੁੜਦਾ ਨਹੀਂ, ਮਰਜ਼ੀ ਨਾਲ ਚੱਲਦਾ ਹੈ। ਜਿਸ ਲਈ ਉਹਦੇ ਕੰਨਾਂ ਤੇ ਪੈਂਦਾ ਨਾ, ਫਿਰ ਮੁੜਦਾ ਹੈ। ਇਸੇ ਤਰੀਕੇ ਕਾਲ ਹੈ। ਕਾਲ ਨੂੰ ਮੋੜਨ ਵਾਸਤੇ ਸਾਡੇ ਕੋਲ ਹਥਿਆਰ ਕਿਹੜਾ ਹੈ? ਬਾਣੀ ਔਰ ਇਤਿਹਾਸ, ਅਰਦਾਸ।
ਗੁਰੂ ਨੂੰ ਸੰਗ ਰੱਖਣਾ, ਗੁਰੂ ਦੇ ਬੇਨਤੀਆਂ ਕਰਨੀਆਂ, ਚਰਨਾਂ ਵਿੱਚ ਕਰਨੀਆਂ। ਮਹਾਰਾਜ ਆਪਣੇ ਸੱਚੇ ਸੁੱਚੇ ਗੁਰਸਿੱਖ ਬਣਾਈਂ, ਝੂਠ ਮਕਾਰੀਆਂ ਬੇਈਮਾਨੀਆਂ ਤੋਂ ਦੂਰ ਰੱਖੀਂ, ਇਹ ਬੇਨਤੀਆਂ ਕਰਨੀਆਂ। ਸੋ ਪਿਆਰਿਓ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਜੀ, ਤੁਹਾਡਾ ਸੱਚੇ ਦਿਲੋਂ ਗੁਰੂ ਨਾਨਕ ਨਾਲ ਪਿਆਰ ਹੈਗਾ ਨਾ, ਤੇ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰਿਆ ਕਰੋ, ਜੋ ਗੁਰੂ ਨਾਨਕ ਦੀ ਬਾਣੀ ਨੂੰ, ਗੁਰੂ ਨਾਨਕ ਦੀ ਸਾਖੀ ਨੂੰ ਮਹਾਰਾਜ ਕਿੱਥੇ ਕਿੱਥੇ ਗਏ, ਸਾਰੀ ਦੁਨੀਆ ਵਿੱਚ ਫੈਲਾ ਸਕੀਏ। ਆਪ ਤਾਂ ਕੁਝ ਵੀ ਨਹੀਂ ਕਰਦੇ, ਵਿਰਲੇ ਕਈ ਕਈ ਹਨ ਜਿਹੜੇ ਸੁਣਦੇ ਹਨ ਭਾਈ, ਵਿਰਲੇ ਹਨ। ਜਿਸ ਲਈ ਕਿਤੇ ਕੋਈ ਬਦਫੈਲੀ ਵਾਲੀ ਵੀਡੀਓ ਆ ਜਾਂਦੀ ਹੈ, ਫਿਰ ਤੇ ਤੁਸੀਂ ਲੱਖਾਂ ਹੀ ਦੇਖਦੇ ਹੋ, ਕਰੋੜਾਂ ਹੀ ਦੇਖਦੇ ਹੋ, ਮਿਲੀਅਨ ਦੇ ਹਿਸਾਬ ਨਾਲ ਦੇਖਦੇ ਹੋ। ਜਦੋਂ ਗੁਰਬਾਣੀ ਦੀ ਗੱਲ ਹੁੰਦੀ ਹੈ, ਪਤਾ ਨਹੀਂ ਤੁਹਾਨੂੰ ਕੀ ਹੋ ਜਾਂਦਾ ਹੈ, ਕਾਲ ਦਾ ਪਹਿਰਾ ਤੁਹਾਡੇ ਸਿਰ ਤੇ ਨੱਚਣ ਲੱਗ ਪੈਂਦਾ, ਤੁਹਾਨੂੰ ਸੁਣਨ ਹੀ ਨਹੀਂ ਦਿੰਦਾ। ਇਸ ਕਰਕੇ ਜੇ ਕਾਲ ਤੋਂ ਬਚਣਾ ਨਾ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਜਾਓ। ਇਸ ਸਾਖੀ ਵਿੱਚ ਗੁਰੂ ਨਾਨਕ ਸਾਹਿਬ ਨੇ ਦੱਸਿਆ ਹੈ ਕਿੱਦਾਂ ਕਿੱਦਾਂ ਪਾਪੀਆਂ ਨੂੰ ਵੀ ਤਾਰ ਤਾਰਦੇ ਹੋਏ ਚਲੇ ਗਏ, ਜਿਹੜੇ ਜ਼ੁਲਮ ਕਰਦੇ ਸਨ, ਅਤਿਆਚਾਰ ਕਰਦੇ ਸਨ ਰਾਜੇ ਮਹਾਰਾਜੇ, ਉਹਨਾਂ ਨੂੰ ਵੀ ਮਾਰਗ ਦਰਸ਼ਨ ਕਰਾਇਆ ਮਹਾਰਾਜ ਨੇ। ਸੋ ਆਓ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰਿਓ, ਫਤਿਹ ਵਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।